ਹੈਲੋ ਫਰੈਂਡਸ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ ਗਾਇਸ। ਤੇ ਮਾਰਨਿੰਗ ਦਾ ਟਾਈਮ ਆ, ਚਾਹ ਆਪਾਂ ਪੀ ਲਈ ਹੈ ਦੋ ਤਿੰਨ ਵਾਰ। ਤੇ ਗਾਇਸ, ਰੂਮ ਦੇ ਵਿੱਚ ਬਹੁਤ ਖਲਾਰਾ, ਕਿਉਂਕਿ ਆਪਾਂ ਹੁਣੇ ਉੱਠੇ ਆ ਤੇ ਉੱਠਣ ਸਾਰ ਤੁਹਾਨੂੰ ਪਤਾ ਵਲੌਗਿੰਗ ਕਰਨ ਲੱਗ ਗਈ ਤੇ ਰੂਮ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਹੈ। ਤੇ ਡੌਸਨ ਦੇਖੋ ਗਾਇਸ, ਚਾਹ ਪੀ ਰਹੀ ਹੈ, ਚਾਹ ਬਗੈਰ ਬਿਲਕੁਲ ਨਹੀਂ ਰਹਿ ਸਕਦੀ। ਤੁਸੀਂ ਦੱਸੋ, ਇੰਨੇ ਛੋਟੇ ਬੱਚੇ ਨੂੰ ਚਾਹ ਕਿੱਦਾਂ ਛੁਡਾਈ ਜਾਵੇ? ਕਿਉਂਕਿ ਸਾਰੇ ਇੱਥੇ ਕਹਿੰਦੇ ਨੇ ਕਿ ਤੂੰ ਇੰਨੀ ਚਾਹ ਪੀਂਦੀ ਹੈ, ਤਾਂ ਕਰਕੇ ਤੇਰੀ ਗੁੜੀਆ ਇੰਨੀ ਚਾਹ ਪੀਂਦੀ ਹੈ। ਮੇਰੇ ਹਸਬੈਂਡ ਵੀ ਤੇ ਮੇਰੀਆਂ ਸਹੇਲੀਆਂ ਵੀ ਕਿ ਇਹਦੀ ਚਾਹ ਛੁਡਾਓ, ਕਿਉਂਕਿ ਆਪਾਂ ਪੰਜਾਬ ਵਿੱਚ ਇਹਨੂੰ ਥੋੜ੍ਹੀ ਜਿਹੀ ਆਦਤ ਪੈ ਗਈ ਸੀ ਚਾਹ ਪੀਣ ਦੀ ਗਾਇਸ, ਤੇ ਹੁਣ ਇਹਨੂੰ ਇੱਥੇ ਆ ਕੇ ਜ਼ਿਆਦਾ ਆਦਤ ਪੈ ਗਈ, ਕਿਉਂਕਿ ਇੱਥੇ ਠੰਡ ਬਹੁਤ ਜ਼ਿਆਦਾ ਗਾਇਸ। ਤੇ ਤੁਹਾਨੂੰ ਦਿਖਾਉਂਦੇ ਆ ਰੂਮ। ਰੂਮ ਤਾਂ ਤੁਹਾਨੂੰ ਪਹਿਲਾਂ ਵਾਲੇ ਵਲੌਗ 'ਚ ਵੀ ਦਿਖਾਇਆ ਗਾਇਸ। ਦੇਖੋ, ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ ਹੈ, ਸਫਾਈ ਕਰਨੀ ਆ। ਤੇ ਆਪਾਂ ਵੀ ਪਾਣੀ ਗਰਮ ਰੱਖਿਆ ਇੱਥੇ, ਇੱਦਾਂ ਪਾਣੀ ਗਰਮ ਕਰਨਾ ਪੈਂਦਾ ਗਾਇਸ। ਇਹ ਰੂਮ ਵਿੱਚ ਗੀਜ਼ਰ ਵਗੈਰਾ ਨਹੀਂ ਹੈ। ਦੇਖੋ, ਬਹੁਤ ਜ਼ਿਆਦਾ ਠੰਡ ਆ। ਬਾਹਰ ਦਾ ਵਿਊ ਦਿਖਾਉਂਦੇ ਗਾਇਸ। ਦੇਖੋ ਗਾਇਸ, ਬਹੁਤ ਠੰਡ ਆ, ਪਰ ਅੱਜ ਇੱਥੇ ਧੁੱਪ ਨਿਕਲੀ ਆ। ਉੱਚੀ ਨਹੀਂ ਬੋਲ ਸਕਦੇ ਕਿਉਂਕਿ ਇੱਥੇ ਉਹ ਆ। ਉਹ ਦੇਖੋ, ਸਾਹਮਣੇ ਮੇਰੀ ਫਰੈਂਡ ਪੂਜਾ ਕਰ ਰਹੀ ਹੈ ਗਾਇਸ। ਉਹ ਦੇਖੋ, ਧੂਪ ਕਰ ਰਹੀ ਹੈ। ਉਹ ਰਹੀ ਗਾਇਸ, ਧੂਪ ਕਰ ਰਹੀ ਹੈ ਫਰੈਂਡ ਮੇਰੀ। ਤੇ ਗਾਇਸ, ਇੱਥੇ ਉੱਚੀ ਨਹੀਂ ਬੋਲ ਸਕਦੇ ਗੇ ਕਿਉਂਕਿ ਸਾਹਮਣੇ ਆਫਿਸ ਆ, ਉਹਨਾਂ ਨੂੰ ਸੁਣ ਜਾਏਗਾ, ਤਾਂ ਅਲਾਉ ਨਹੀਂ ਹੈਗਾ ਇੱਥੇ ਇੰਨਾ ਜ਼ਿਆਦਾ ਉੱਚੀ ਗੱਲ ਕਰਨਾ। ਆ ਦੇਖੋ ਡੌਸਨ, ਡੌਸਨ ਬੇਟਾ, ਡੌਸਨ ਬਾਹਰ ਜਾਣਾ ਚਾਹੁੰਦੀ ਹੈ ਗਾਇਸ ਕਿ ਇਹਨੂੰ ਬਾਹਰੋਂ ਘੁਮਾਓ, ਪਰ ਇਹਨੂੰ ਬਾਹਰ ਨਹੀਂ ਲੈ ਕੇ ਜਾ ਸਕਦੇ ਠੰਡ ਦਾ ਕਰਕੇ। ਤੇ ਆ ਆਪਾਂ ਭਿਖਾਰੀ ਦੇ ਉੱਪਰ ਗਾਇਸ ਰਾਜਮਾ ਉਬਲਣੇ ਰੱਖੇ ਹੋਏ ਆ, ਤੇ ਅੱਜ ਆਪਾਂ ਬਣਾਉਣੇ ਰਾਜਮਾ ਚਾਵਲ। ਤੇ ਰੂਮ ਦੀ ਗਾਇਸ ਆਪਾਂ ਸਫਾਈ ਕਰਦੇ ਆ, ਤਾਂ ਉਸ ਤੋਂ ਪਹਿਲਾਂ ਤੁਹਾਡੇ ਨਾਲ ਮੈਂ ਗੱਲ ਕਰਨੀ ਸੀ ਗਾਇਸ। ਅੱਜ ਮੈਂ ਲਾਈਵ ਆਵਾਂਗੀ 2 ਵਜੇ ਦੁਪਹਿਰੇ, ਤਾਂ ਤੁਸੀਂ ਸਾਰੇ ਪਲੀਜ਼ ਮੇਰੇ ਨਾਲ ਲਾਈਵ 'ਚ ਜੁੜਿਓ। ਤੇ ਦੇਖੋ ਗਾਇਸ, ਡੌਸਨ ਰੋ ਰਹੀ ਹੈ, ਇਹਨੂੰ ਇੱਦਾਂ ਹੈ ਮੈਨੂੰ ਬਾਹਰ ਲੈ ਕੇ ਜਾਓ ਜਾਂ ਫਿਰ ਚਾਹ ਹੋਰ ਦਿਓ। ਗਾਇਸ, ਚਾਹ ਦੀ ਬਹੁਤ ਸ਼ੌਕੀਨ ਹੈ। ਤੁਸੀਂ ਦੱਸੋ ਕਿ ਇਹਨੂੰ ਚਾਹ ਕਿੱਦਾਂ ਛੁਡਾਈ ਜਾਵੇ? ਇੰਨੇ ਛੋਟੇ ਬੱਚੇ ਨੂੰ ਚਾਹ ਸਹੀ ਨਹੀਂ ਹੁੰਦੀ ਗਾਇਸ। ਦੇਖੋ, ਇੰਨੀ ਰੋਂਦੀ ਹੈ। ਡੌਸਨ, ਉਹ ਦੇਖ ਤੇਰੀ ਗਾੜੀ, ਉਹ ਦੇਖ ਡੌਸਨ ਦੀ ਸਕੂਟਰੀ ਨੀਚੇ ਪਈ ਬੈੱਡ ਤੇ। नहीं, ये देखो गाइस, इसके पापा बाहर गए हैं। यार, मुंह से हिंदी बोल रही है, <laughs> निकल रही है, क्योंकि यहाँ पे हिंदी बोलने की आदत पड़ चुकी है। पर फिर भी मैं ਗਾਇਸ ਵਲੌਗ ਪੰਜਾਬੀ 'ਚ ਹੀ ਬਣਾਉਣਾ ਆ, ਕਿਉਂਕਿ ਆਪਾਂ ਪੰਜਾਬੀ ਹਾਂ ਤਾਂ ਪੰਜਾਬੀ 'ਚ ਵਧੀਆ ਰਹਿੰਦਾ ਆ। ਹਿੰਦੀ ਮੇਰੇ ਮੂੰਹ 'ਚੋਂ ਨਿਕਲ ਜਾਂਦੀ ਕਿਉਂਕਿ ਇੱਥੇ ਆਦਤ ਪੈ ਗਈ ਹੈ ਨਾ। ਤੇ ਗਾਇਸ ਦੇਖੋ, ਡੌਸਨ ਰੋ ਰਹੀ ਆ। ਹੁਣ ਚੁੱਪ ਕਰ ਗਈ ਡੌਸਨ ਨੂੰ ਪਤਾ ਲੱਗ ਗਿਆ ਵੀਡੀਓ ਸ਼ੂਟ ਹੋ ਰਹੀ ਹੈ, ਹਨਾ ਡੌਸਨ? ਆ ਚਲੋ ਠੀਕ ਹੈ ਗਾਇਸ, ਤੁਹਾਨੂੰ ਹੁਣ ਆਪਾਂ ਦਿਖਾਉਂਦੇ ਹਾਂ ਅੱਗੇ। ਤਾਂ ਰੂਮ ਦੀ ਸਫਾਈ ਵਗੈਰਾ ਕਰ ਲਈਏ। ਦੇਖੋ, ਬਹੁਤ ਜ਼ਿਆਦਾ ਖਲਾਰਾ ਆ ਰੂਮ ਦੇ ਵਿੱਚ। ਤੇ ਇੱਧਰ ਦੇਖੋ ਕਿਚਨ ਮੇਰੀ ਛੋਟੀ ਜਿਹੀ, ਇੱਧਰ ਡੌਸਨ ਖੜੀ ਹੋਈ ਹੈ ਗਾਇਸ। ਤੇ ਇਹ ਸਾਡੀ ਅਲਮਾਰੀ ਹੈ, ਇੱਦਾਂ ਦੀ ਸਾਨੂੰ ਅਲਮਾਰੀ ਮਿਲੀ ਹੈ ਗਾਇਸ। ਦੇਖੋ, ਘਰ ਵਰਗੀ ਰੀਸ ਤਾਂ ਨਹੀਂ ਆ, ਪਰ ਬਹੁਤ ਵਧੀਆ ਗਾਇਸ, ਮਨ ਬਹੁਤ ਲੱਗਿਆ ਹੋਇਆ ਵਾ ਇੱਥੇ, ਕਿਉਂਕਿ ਤੁਹਾਨੂੰ ਪਤਾ ਹੈ ਜਿੱਥੇ ਫੈਮਿਲੀ, ਹਸਬੈਂਡ, ਬੱਚੇ ਹੋਣ ਤਾਂ ਮਨ ਤਾਂ ਲੱਗਦਾ ਹੀ ਆ ਨਾ। ਤੇ ਠੀਕ ਹੈ ਗਾਇਸ, ਹੁਣ ਆਪਾਂ ਕੰਮ ਕਰ ਲਈਏ, ਘਰ ਦੀ ਸਫਾਈ ਕਰ ਲਈਏ, ਫਿਰ ਅੱਗੇ ਤੁਹਾਨੂੰ ਐਕਟੀਵਿਟੀ ਦਿਖਾਉਂਦੇ ਹਾਂ। ਗਾਇਸ, ਆਪਾਂ ਬਣਾਉਣ ਲੱਗੇ ਆ ਬ੍ਰੇਕਫਾਸਟ ਡੋਸਨ ਦੇ ਪਾਪਾ ਲਈ। ਦੇਖੋ ਗਾਇਸ, ਐਗ ਦਾ ਤੇ ਬ੍ਰੈਡ ਦਾ ਕੰਬੀਨੇਸ਼ਨ ਬਹੁਤ ਜ਼ਿਆਦਾ ਪੈ ਗਿਆ ਗਾਇਸ, ਕੱਢਣਾ ਪੈਣਾ। ਚਲੋ ਕੋਈ ਨਹੀਂ। ਤੇ ਗਾਇਸ, ਤੁਹਾਨੂੰ ਆਪਾਂ ਦਿਖਾਉਂਦੇ ਆ ਬਣਾ ਕੇ। ਤਾਂ ਪਹਿਲਾਂ ਨਹਾਉਣਾ ਸੀ ਗਾਇਸ, ਤੇ ਫਿਰ ਇਹ ਡੋਸਨ ਦੇ ਪਾਪਾ ਕਹਿੰਦੇ ਨਹੀਂ, ਪਹਿਲਾਂ ਮੈਨੂੰ ਖਾਣ ਲਈ ਬਣਾ ਕੇ ਦਿਓ ਬ੍ਰੇਕਫਾਸਟ।
ਇਹਦੇ ਚਾਕੂ ਦਾ ਨੀਚੇ ਮਿਲਾ, ਮਿਕਸ ਕਰ। ਇੱਧਰ ਨੀਚੇ ਕਰ ਵਾਲੀ।
ਓਕੇ, ਪਤਾ ਮੈਨੂੰ।
ਚੱਲ।
ਤੇ ਗਾਇਸ, ਹੁਣ ਦੇਖੋ, ਬੇਇੱਜ਼ਤੀ ਨਾ ਹੋ। ਗਾਇਸ, ਆਪਣਾ ਬ੍ਰੈਡ ਤੇ ਐਗ ਦਾ ਆਮਲੇਟ ਸੈਂਡਵਿਚ ਰੈਡੀ ਹੋ ਗਿਆ ਏ। ਤੇ ਦੇਖੋ ਗਾਇਸ, ਟੌਸਨ ਖਾਣ ਲੱਗੀ ਹੈ ਆਪਣੇ ਫਾਦਰ ਨਾਲ। ਤੇ ਇੱਕ ਆਪਾਂ ਨੈਕਸਟ ਹੋਰ ਬਣਾਉਂਦੇ ਹਾਂ ਗਾਇਸ। ਜੀ ਦੇਖੋ, ਸਮਾਨ ਕਿੱਲਾ ਆਇਆ,
ਦੋ ਦਾ ਮੂੰਹ।
ਹੋਰ ਬਣ ਲੱਗਿਆ ਗਾਇਸ। ਗਾਇਸ, ਆਪਣਾ ਬ੍ਰੈਡ ਤੇ ਐਗ ਦਾ ਆਮਲੇਟ ਸੈਂਡਵਿਚ ਰੈਡੀ ਹੋ ਗਿਆ ਏ। ਤੇ ਦੇਖੋ ਗਾਇਸ, ਟੌਸਨ ਖਾਣ ਲੱਗੀ ਹੈ ਆਪਣੇ ਫਾਦਰ ਨਾਲ। ਤੇ ਇੱਕ ਆਪਾਂ ਨੈਕਸਟ ਹੋਰ ਬਣਾਉਂਦੇ ਹਾਂ ਗਾਇਸ। ਜੀ ਦੇਖੋ, ਸਮਾਨ ਕਿੱਲਾ ਆਇਆ,
ਦੋ ਦਾ ਮੂੰਹ।
ਹੋਰ ਬਣ ਲੱਗਿਆ ਗਾਇਸ। ਹੈਲੋ ਗਾਇਸ, ਤੇ ਆਪਾਂ ਚੱਲੇ ਸੀ ਬਾਹਰ ਥੋੜਾ ਜਿਹਾ ਘੁੰਮਣ ਵਾਸਤੇ, ਤੇ ਹੁਣ ਆਏ ਆਪਾਂ ਫਰੈਂਡ ਦੇ ਘਰ। ਤੇ ਇਹਨਾਂ ਨੂੰ ਪੰਜਾਬੀ ਸਮਝ ਨਹੀਂ ਆਉਂਦੀ, ਉਹ ਭਈਆ ਬੈਠੇ ਸਾਹਮਣੇ, ਉਹਨਾਂ ਨੂੰ ਆਉਂਦੀ ਆ, ਦੀਦੀ ਨੂੰ ਭੋਜਪੁਰੀ ਆਉਂਦੀ ਹੈ। ਤੇ ਦੇਖੋ, ਦੀਦੀ ਪਾਲਕ ਦੀ ਸਬਜ਼ੀ ਬਣਾ ਰਹੇ ਆ ਪੋਟੈਟੋ ਪਾ ਕੇ, ਮਤਲਬ ਆਲੂ, ਪਤਾ ਨਹੀਂ ਸਹੀ ਕਿਆ ਕਹਿ।
आलू, पालक, टमाटर पड़ेगा।
ये देखो दीदी की रेसिपी।
ये कढ़ाई जल गई।
ये दीदी को मैंने बातों में लगा लिया और इनकी कढ़ाई जल गई है गाइस, मेरी वजह से। दीदी बाद में बोलेंगी मुझे।
कोई नहीं, नहीं।
कैमरे के सामने नहीं बोलेगी, बाद में।
नहीं, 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 नहीं।
ये दीदी ने पालक बनानी है गाइस, देखो अभी ये दीदी सिंपल तड़का लगा रहे हैं। तो ठीक है गाइस, हम जा रहे हैं घूमने, दीदी डिस्टर्ब हो रही है।
नहीं, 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 ऐसा कुछ नहीं है।
ये डॉसन आई है अपनी मम्मा को मिलने के लिए, और वो देखो भैया बैठे हैं। भैया, पंजाबी में बोलो कुछ।
ਕੀ ਦੱਸੂ?
इसमें हम आग सेकते हैं, रूम गर्म करते हैं इसमें।
ਸਗਰੀ ਬੋਲ ਦੋ।
तो देखो, हमारा छोटा सा घर है, तो बहुत अच्छा है गाइस।
बैठो जी, हम वो बनाते हैं अभी।
ये देखो, अभी इसमें पालक डल गई है गाइस। दीदी, आप भोजपुरी में बोलो ना कुछ।
का बोली?
बोलो कुछ भोजपुरी में बोलो मुझे।
भोजपुरी में तो बोला था नहीं।
बोलो ना।
ਸਬਜ਼ੀ ਬਣਦਾ।
इसकी रेसिपी बताओ ना भोजपुरी में मुझे।
भोजपुरी में बोलूंगी तो फिर प्रॉब्लम हो जाएगी।
कुछ नहीं होगा, कुछ नहीं होगा। सब्जी बना था।
देखो गाइस, यहाँ पे हम पालक आलू की सब्जी बना रहे हैं एकदम सिंपल तरीके से। इसमें लहसुन मिर्ची का तड़का गया।
नहीं नहीं, भोजपुरी में बोलो, ये आप रॉन्ग कर रहे हैं। भोजपुरी में।
अच्छा, भोजपुरी में बताएं।
हाँ।
अब यहाँ हम बनाओ तनी पालक और आलू की सब्जी। और इसमें एमे गइल बा मिर्चा, लहसुन का तड़का लगल बा। ओकरे बाद से एमे टमाटर जाई, फिर नमक जाई और फिर इसको बना के ऐसे ही तैयार कर दिया जाई।
ओके गाइस, तो ये थी रेसिपी भोजपुरी में दीदी ने बताई हमें। अब हम जा रहे हैं घूमने, दीदी थोड़ा खाना बनाएंगे, फिर रेस्ट करेंगे भैया। तो ठीक है ਗਾਇਸ, ਵਲੌਗ ਦੀ ਕਰਨ ਲੱਗੇ ਐਂਡਿੰਗ। ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਿਓ, ਕਿਉਂਕਿ ਡੌਸਨ ਨੂੰ ਲੱਗੀ ਆ ਭੁੱਖ ਤੇ ਇਹਨੇ ਕੁਝ ਖਾਣਾ ਹੈ ਗਾਇਸ, ਇਹਦੇ ਲਈ ਦਲੀਆ ਬਣਾਉਣਾ ਹੈ, ਤਾਂ ਇਸ ਕਰਕੇ ਜਲਦੀ ਵਲੌਗ ਨੂੰ ਐਂਡਿੰਗ ਕਰਨ ਲੱਗੇ ਗਾਇਸ। ਤੇ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਗਾਇਸ ਨੈਕਸਟ ਵਲੌਗ ਦੇ ਵਿੱਚ। Thank you.